ਇਹ ਜਿਹੜਾ ਅੱਖਾਂ ਦਾ ਕੈਂਪ ਗਿਆਰ੍ਹਵਾਂ ਲੱਗਿਆ ਜੀ, ਕਿਹਨਾਂ ਦੇ ਸਹਿਯੋਗ ਨਾਲ ਤੇ ਕਿਹੜੀ ਕਿਹੜੀ ਡੇਟਾਂ ਦੇ ਨਾਲ ਲਗਾਇਆ ਗਿਆ ਜੀ ਤੇ ਕਿਹੜੇ ਹਸਪਤਾਲ ਦੇ ਸਹਿਯੋਗ ਨਾਲ?
ਹਾਂਜੀ, ਇਹ ਜੀ ਲਾਇਨ ਕਲੱਬ ਵੱਲੋਂ ਲਾਇਆ ਸੀ ਸੁਖਵਿੰਦਰ ਸਿੰਘ ਧਾਲੀਵਾਲ ਉਹਨਾਂ ਨੇ, ਪਰ ਲਾਇਨ ਕਲੱਬ ਦਾ ਇਸ ਵਿੱਚ ਬਹੁਤ ਵੱਡੀ ਦੇਣ ਹੈ ਤੇ ਦੁੱਗਲ ਹਸਪੀਟਲ ਵਾਲੇ ਡਾਕਟਰ ਨੇ, ਉਹਨਾਂ ਦੇ ਨਾਲ ਦੀ ਟੀਮ, ਸਾਰਿਆਂ ਨੇ ਰਲ ਕੇ ਕੰਮ ਕੀਤਾ ਜੀ।
ਕਿੰਨਵਾਂ ਕੈਂਪ ਹੈ ਜੀ?
ਗਿਆਰ੍ਹਵਾਂ ਕੈਂਪ ਜੀ।
ਸਰ, ਜਿੱਦਾਂ ਇਹ ਗਿਆਰ੍ਹਵਾਂ ਕੈਂਪ ਆ, ਮਤਲਬ ਇਹ ਕਿੱਦਾਂ ਥਾਟ ਬਣਿਆ ਵੀ ਅੱਖਾਂ ਦਾ ਕੈਂਪ ਜਿਹੜਾ, ਸ਼ੁਰੂਆਤ ਕਿੱਦਾਂ ਹੋਈ ਸੀ ਇਹਦੀ?
ਇਹਦੀ ਸ਼ੁਰੂਆਤ ਸਟਾਰਟਿੰਗ ਦੇ ਜਦੋਂ ਪਹਿਲਾ ਕੈਂਪ ਲਾਇਆ ਸੀਗਾ ਜੀ, ਉਸ ਟਾਈਮ ਤੇ ਆਪਣੇ ਵਿਸ਼ਾਲ ਭਾਜੀ ਉਹਨਾਂ ਨੇ, ਉਹਨਾਂ ਨੂੰ ਮੈਂ ਕਿਹਾ ਸੀ ਕਿ ਆਪਾਂ ਅੱਖਾਂ ਦਾ ਕੈਂਪ ਲਾਇਆ ਕਰਨਾ। ਬਹੁਤ ਛੋਟਾ ਜਿਹਾ ਹੁੰਦਾ ਸੀ ਉਦੋਂ। ਉਦੋਂ ਹੌਲੀ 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 ਮਤਲਬ ਐਤਕੀ ਗਿਆਰ੍ਹਵਾਂ ਕੈਂਪ ਲੱਗ ਗਿਆ। ਬਾਕੀ ਪਰਮਾਤਮਾ ਦੀ ਦੇਣ ਦੇ ਨਾਲ ਸਾਰਾ ਕੁਝ ਹੋਇਆ ਜੀ।
ਸਰ, ਕਿੰਨੇ ਆਪਰੇਟ ਹੋਏ ਜੀ ਇਸ ਵਾਰੀ?
ਇਸ ਵਾਰੀ ਆਪਰੇਟ ਹੋਇਆ ਜੀ ਇੱਕ ਸੌ ਚਾਲੀ ਬਤਾਲੀ ਦੇ ਲਾਗੇ ਛਾਗੇ ਹੋਇਆ ਜੀ।
ਇੱਕ ਸੌ ਚਾਲੀ ਬਤਾਲੀ। ਸਾਰੇ ਲਾਗੇ ਲਾਗੇ ਪਿੰਡਾਂ ਦੇ ਸੀ ਕਿ ਦੂਰੋਂ ਸੀਗੇ ਜੀ ਬੰਦੇ?
ਨਹੀਂ, ਦੂਰੋਂ ਵੀ ਸੀਗੇ ਜੀ, ਲਾਗਿਓਂ ਵੀ ਸੀਗੇ ਜੀ, ਕਾਫੀ ਪਿੰਡਾਂ ਤੋਂ ਆਏ ਲੋਕ।
ਆਪਰੇਸ਼ਨ ਕਿੱਥੇ ਜੀ, ਇੱਥੇ ਲੋਕਲ ਹੋਏ?
ਨਹੀਂ ਜੀ, ਹਸਪੀਟਲ ਦੁੱਗਲ ਦੇ।
ਜਲੰਧਰ?
ਜੀ।
ਜੀ, thank you sir.
ਇੱਕ ਸੁਣਨ ਚ ਗੱਲ ਆਈ ਹੈ, ਜਿਹੜੇ ਜਿਨ੍ਹਾਂ ਨੂੰ ਆਪਰੇਸ਼ਨ 'ਚ ਆਪਾਂ ਚੁਣਿਆ ਜੀ, ਜਿਨ੍ਹਾਂ ਦੇ ਆਪਰੇਸ਼ਨ ਹੋਏ ਆ, ਉਹਨਾਂ ਨੂੰ ਲੈ ਕੇ ਵੀ ਆਏ ਆਪਾਂ ਆਪਣੀਆਂ ਗੱਡੀਆਂ 'ਚ, ਛੱਡ ਕੇ ਵੀ ਗਏ ਆ ਜੀ।
ਹਾਂਜੀ। ਬਿਲਕੁਲ ਜੀ, ਅਸੀਂ ਲੈ ਕੇ ਵੀ ਆਏ ਹਾਂ ਜੀ।
ਜੀ।
Nurmahal ਤੋਂ ਵੀ ਅਰੇਂਜ ਕੀਤਾ ਸੀ ਕਿ ਇੱਥੇ ਤੱਕ ਆਉਣ ਲਈ, ਜਿਨ੍ਹਾਂ ਤੋਂ ਨਹੀਂ ਆ ਹੋਇਆ ਜੀ, ਫਿਰ ਅਸੀਂ ਵਾਪਸ ਘਰਾਂ ਵਿੱਚ ਛੱਡ ਕੇ ਵੀ ਆਏ ਹਾਂ।
ਜੀ। ਅੱਜ ਅ, ਚੌਵੀ ਤਰੀਕ, ਅੱਜ ਕੀ ਸੀਗਾ ਜੀ?
ਹਾਂਜੀ। ਅੱਜ ਜੀ ਦੁਬਾਰਾ ਅੱਖਾਂ ਦਾ ਚੈੱਕਅਪ ਕੀਤਾ ਗਿਆ ਤੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਸੀ, ਉਹਨਾਂ ਨੂੰ ਮੈਡੀਸਨ ਦਿੱਤੀ, ਉਹਨਾਂ ਨੂੰ ਦਵਾਈ ਦਿੱਤੀ ਡਾਕਟਰ ਨੇ। ਫਿਰ ਇੱਕ ਇੱਕ ਹਰ ਬਜ਼ੁਰਗ ਨੂੰ ਕੰਬਲ ਵੰਡਿਆ ਗਿਆ ਜੀ।
ਇਹ ਇੱਕ ਨਵਾਂ ਉਪਰਾਲਾ ਹੈ, ਆਪਰੇਸ਼ਨ ਤਾਂ ਆਪਾਂ ਕਰਾ ਦਿੰਦੇ ਆ, ਇੱਕ ਲੋਕਾਂ ਦੇ ਵਿੱਚ ਤੁਸੀਂ ਆਪ ਵਿਚਰ ਕੇ ਕੰਬਲ ਦੇ ਰਹੇ ਸੀਗੇ, ਲੋਕਾਂ ਨੂੰ ਤੁਸੀਂ ਮਿਲ ਰਹੇ ਸੀਗੇ, ਇਹ ਮਤਲਬ ਕੀ, ਮਤਲਬ ਘਰੇਲੂ ਜਾਂ ਸੰਬੰਧ ਜਿਹਾ ਕਰਦੇ?
ਹਾਂਜੀ। ਹਾਂਜੀ। ਸੱਚੀ ਪੁੱਛੋ ਜੀ ਤੇ ਕਹਿੰਦੇ ਜੀ ਅੱਜ ਕੱਲ੍ਹ ਜੋ ਵੀ ਦੇਣ ਹੈਗੀ ਤਾਂ ਉਹਨਾਂ ਬਜ਼ੁਰਗਾਂ ਦੀ ਦੇਣ 'ਚ ਬੈਠੇ ਅਸੀਂ। ਮੈਨੂੰ ਬੜਾ ਆਪਣੇ ਆਪ ਤੇ ਮਹਿਸੂਸ ਹੁੰਦਾ ਹੁੰਦਾ ਉਸ ਵੇਲੇ ਜਦੋਂ ਮੈਂ ਬਜ਼ੁਰਗਾਂ ਨੂੰ ਮਿਲਦਾ, ਉਹਨਾਂ ਨੂੰ ਮੈਂ ਦੇਖਦਾ, ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਮਿਲਦੀਆਂ। ਬਹੁਤ ਅਸੀਸਾਂ ਮਿਲੀਆਂ ਹੋਈਆਂ ਇਹਨਾਂ ਬਜ਼ੁਰਗਾਂ ਤੋਂ ਮੈਨੂੰ, ਮੈਂ ਕਦੇ ਨਹੀਂ ਭੁੱਲ ਸਕਦਾ ਬਜ਼ੁਰਗਾਂ ਨੂੰ।
ਸਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਵੈਸੇ ਬੇਸਿਕ?
ਮੇਰਾ ਪਿੰਡ ਆਦੇ ਕਾਲੀ ਜੀ।
ਆਦਿ ਕਲੀ। ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਨਹੀਂ ਜੀ, ਮੈਂ ਯੂਕੇ 'ਚ ਰਹਿੰਦਾ, ਵੈਸੇ ਤਾਂ ਮੇਰਾ ਵੈਸਾ ਤੇ ਇਹੀ ਹੈ ਜੀ।
ਇਹ ਜਿਹੜੀ ਲੋਕੇਸ਼ਨ ਤੇ ਤੁਸੀਂ ਲਾਇਆ ਅੱਜ ਕੈਂਪ, ਇਹ ਇਹਦੇ ਬਾਰੇ ਥੋੜਾ ਚਾਨਣਾ ਪਾਉਂਗੇ ਜੀ?
ਜੀ, ਠੀਕ।
ਇਹ ਲੋਕੇਸ਼ਨ ਜੀ ਅਸੀਂ ਮੈਂ ਬਣਾਈ, ਧਾਲੀਵਾਲ ਹਵੇਲੀ ਬਣਾਈ ਹੈ ਜੀ ਅਸੀਂ। ਮੈਂ ਬੈਠਾ ਮੰਨ ਲਓ ਆਪਣੇ ਬੈਠਣ ਵਾਸਤੇ ਹੀ ਬਣਾਈ ਸੀ, ਵੈਸੇ ਬਜ਼ੁਰਗ ਆਉਣ, ਆ ਕੇ ਬੈਠਣ, ਮੈਨੂੰ ਕੋਈ ਇਤਰਾਜ਼ ਨਹੀਂ ਹੁੰਦਾ ਇਸ ਚੀਜ਼ ਦੇ ਵਿੱਚ।
ਬਹੁਤ ਸੋਹਣਾ ਅੰਦਰ ਮੋਟਰ ਸਪੇਅਰ ਜਦੋਂ ਅੰਦਰ ਗ੍ਰੀਨਿਸ਼ ਬੜੀ ਕੀਤੀ ਹੋਈ ਹੈ, ਇੱਕ ਪੁਰਾਣੇ ਪਿਛੋਕੜ ਸੱਭਿਆਚਾਰ ਨਾਲ ਸੰਬੰਧਿਤ ਬਣਾਇਆ ਗਿਆ ਜੀ।
ਹਾਂਜੀ। ਜੀ, ਉਹਦੇ ਵਿੱਚ ਜਿੱਦਾਂ ਹਰ ਟਾਈਪ ਦਾ ਫਰੂਟ ਲਾਇਆ, ਪੁਰਾਣੇ ਮਕਾਨ, ਪੁਰਾਣਾ ਵਿਰਸਾ ਸਾਰਾ ਦੇਖਣ ਨੂੰ ਮਿਲੂਗਾ।
ਜੀ।